ਹੋ ਗਈ ਜੀ ਤਿਆਰ ਆਪਣੀ ਕੰਘੀ, ਪੂਰੀ ਕੰਪਲੀਟ ਹੋ ਗਈ, ਚੈੱਕ ਕਰ ਸਕਦੇ ਜੇ। ਬਸ ਪੰਮਾ ਸਰੀਏ ਮਾੜੇ ਮੋਟੇ ਸਿੱਧੇ ਕਰਨ ਲੱਗਾ। ਤਿੰਨ ਚੱਕ ਆ ਜਿਹੜੇ ਚੁੱਕਦੇ ਆ। ਦੇਖੋ ਜੀ, ਆਹ ਕੋਰਾ ਚੁੱਕਾ ਵਾਲਾ। ਪਰ ਮੈਂ ਟਾਈਮ ਦੱਸੀ ਮਾੜਾ ਜੀ ਤੈਨੂੰ ਕਰੀ, ਇਹਦੇ ਤੇ ਕਿੰਨਾ ਟਾਈਮ ਲੱਗਾ ਹੋਵੇ ਮੇਰਾ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ?
ਇਹਦੇ ਮਾਹੇ ਲੱਗੇ ਪੰਦਰਾਂ ਕੁ ਮਿੰਟ ਲੱਗੇ ਹੋਣਗੇ।
ਪੰਦਰਾਂ ਨੇ, ਇਹ ਤੇ ਝੂਠ ਬੋਲ ਗਿਆ, ਅੱਧਾ ਘੰਟਾ ਆਰਾਮ ਨਾਲ ਲੱਗਾ ਹੈ। ਨਹੀਂ, ਉਹਨੂੰ ਪੁੱਛਦੇ ਆਪਾਂ, ਉਹ ਆਉਂਦਾ।
ਝੂਠ
ਆ ਜਾ, ਛੇਤੀ ਕਰ। ਇਹਦੇ ਤੇ ਕਿੰਨਾ ਟਾਈਮ ਲੱਗਾ ਹੋਵੇਗਾ ਮੇਰਾ? ਇਧਰ ਆ ਕੇ ਦੱਸ ਮਾੜਾ, ਕੈਮਰੇ ਦੇ ਮੂਹਰੇ ਇਧਰ ਆ ਕੇ ਦੱਸ, ਕਿੰਨਾ ਟਾਈਮ ਲੱਗਾ ਨਾ ਇਹਦੇ ਤੇ ਕੰਘੀ ਬਣਾਉਣ ਤੇ?
ਕਮ ਸੇ ਕਮ ਵੀ ਵੀਹ ਵੀਹ ਕੁ ਮਿੰਟ ਲੱਗਣਗੇ।
ਹੈਂ, ਝੂਠ, ਅੱਧਾ ਘੰਟਾ ਲੱਗ ਗਿਆ ਪੂਰਾ।
ਵੀਹ ਕੁ ਮਿੰਟ ਲੱਗ, ਅੱਧਾ ਨਾ ਲੱਗ ਗਿਆ। ਵੇ ਚਾਹ ਕੋਈ ਨੀ ਪੀਤੀ?
ਕਿਹੜੀ ਚਾਹ ਦਾ ਕਿੰਨਾ ਟਾਈਮ ਲੱਗਾ? ਵੀਹ ਮਿੰਟ। ਇਹ ਕਿਹੜਾ ਭਾਵੇਂ ਉਹ ਇੱਥੇ ਤੇ ਠੇਕਾ ਪੈਂਦਾ ਪਿਆ, ਨਾੜ ਕਾਹ ਲੈ ਜਾਂਦੇ। ਤੇ ਦੂਜਾ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ।
ਗੋਰੀ ਦੇ ਵੇਖਿਆ ਨਹੀਂ ਕਦੇ?
ਗੋਰੀ ਕੋਈ ਨਹੀਂ,
ਖੋਣੀ ਦੱਸਿਆ ਕਿੱਥੇ ਰਹਿਣ ਲੱਗ ਗਿਆ
ਪਿੰਡ ਹੀ ਘਰੇ ਹੀ ਹੋਣਾ, ਘਰੇ ਹੀ ਹੋਣਾ ਉਹਨੇ।
ਹੈਂ? ਉਹ ਆਂਦਾ ਮੈਂ ਉਦੋਂ ਨਹੀਂ ਆਵਾਂਗਾ ਜਦੋਂ ਮਸ਼ੀਨ ਲੈ ਕੇ ਗਏ।
ਚਲੋ
ਆਂਦਾ ਰਿਪੇਅਰ ਨਹੀਂ ਮੇਰੇ ਕੋਲ ਹੁੰਦੀ। ਇਹ ਕੀ ਹਿਸਾਬ ਕਿਤਾਬ ਹੈ, ਰਿਪੇਅਰ ਕਿਉਂ ਨਹੀਂ ਹੁੰਦੀ?
ਇਹ ਭਾਈ ਤੈਨੂੰ ਪਤਾ, ਤੇਰੇ
ਗਰਮੀ ਆਂਦਾ, ਗਰਮੀ ਦੇ ਚੱਕਰ ਹੈ ਕੋਈ।
ਉਹਨੂੰ ਪਤਾ, ਤੈਨੂੰ ਪਤਾ, ਤੁਸੀਂ ਪਹਿਲਾਂ ਸ਼ੁਰੂ ਤੋਂ ਰੱਖ- ਅਹ ਕਰੋ ਨਾ।
ਨਹੀਂ, ਗਰਮੀ ਕਰਕੇ। ਤੈਨੂੰ ਗਰਮੀ ਲੱਗਦੀ ਜਾਂ ਨਹੀਂ?
ਮੈਨੂੰ ਵੀ ਲੱਗਦੀ ਹੈ ਗਰਮੀ ਬਹੁਤ ਜ਼ਿਆਦਾ ਹੈ।
ਕਿੰਨੀ ਕੁ ਲੱਗਦੀ ਤੈਨੂੰ? ਤੇ ਜਿੱਤੇ ਤੇਰਾ ਨੀ ਦਿਲ ਕਰਦਾ ਮੈਂ ਮੌਕੇ ਚਲਾਉਣ ਤੇ ਆਵਾਂ?
ਉਹ ਚਲੋ ਰਿਪੇਅਰ ਹੀ ਕਰਾਉਣੀ ਪੈਂਦੀ ਹੈ।
ਇੱਧਰ ਮੂੰਹ ਕਰ, ਕੈਮਰਾ ਇੱਧਰ, ਉਹ ਮਸ਼ੀਨ ਦੇ ਉੱਤੇ ਲੱਗਾ। ਮੈਂ ਤੇਰਾ ਨੀ ਦਿਲ ਕਰਦਾ ਵੀ ਮੈਂ ਵੀ ਜਾਵਾਂ ਇੱਥੇ, ਗਰਮੀ ਲੱਗਦੀ, ਸਿੱਧਾ ਚਲਾਉਣ ਤੇ ਆਵਾਂ?
ਰਿਪੇਅਰ ਉਹ ਫਿਰ ਹੁਣ ਲੱਗਣਾ ਪੈਂਦਾ।
ਅੱਛਾ, ਮਜਬੂਰੀ ਹੈ ਔਰ ਸ਼ੌਂਕ ਹੈ?
ਨਹੀਂ ਯਾਰ, ਮਜਬੂਰੀ ਤਾਂ ਨਹੀਂ, ਉਹ ਫਿਰ ਤੁਸੀਂ ਲੱਗੇ ਸ਼ੌਂਕ ਹੈ।
ਨਹੀਂ, ਸ਼ੌਂਕ ਹੈ ਕਿ ਮਜਬੂਰੀ ਹੈ? ਸ਼ੌਂਕ ਹੈ, ਅੱਛਾ ਹਾਂ, ਉਹੀ ਕੰਮ ਕਰ ਸਕਦਾ ਜਿਹਨੂੰ ਸ਼ੌਂਕ ਹੈ, ਜਿਹਨੂੰ ਮਜਬੂਰੀ ਉਹ ਨਹੀਂ ਕੰਮ ਕਰ ਸਕਦਾ ਬੰਦਾ, ਠੀਕ ਹੈ।
ਹੁਣ ਤੁਸੀਂ ਫਾਹੇ ਲੱਗੇ ਤਾਂ ਅਸੀਂ
ਤੇ ਆਪਾਂ ਹੁਣ ਮੈਨੂੰ ਸ਼ੌਂਕ ਹੈ ਤੇ ਆ ਮੈਂ ਲਾਉਣ ਲੱਗਾ, ਜੇ ਮਜਬੂਰੀ ਤੇ ਮੈਂ ਦੁਕਾਨ ਤੋਂ ਨਾ ਲਵਾ ਲੈਂਦਾ। ਆ ਸਰੀਏ ਕਿੰਨੇ ਲਾਉਣ ਲੱਗਾ, ਸਹੀ ਗੱਲ ਹੈ ਨਾ ਵੀਰ ਜੀ?
ਨਹੀਂ ਲਗਾ ਕੋਈ ਲਗਾ।
ਇਹਦਾ ਕੰਮ ਕੋਈ ਔਖਾ ਨਹੀਂ ਹੈਗਾ ਸਰੀਏ ਸ਼ਰੀਏ ਵਗੈਰਾ ਲਾਉਣ ਦਾ। ਜਿਹੜਾ ਲਾਉਣਾ, ਜਿਹਨੇ ਲਾਉਣੇ ਹੋਣ, ਜਿਹੜਾ ਸ਼ੌਂਕ ਹੈ ਲਾਉਣ ਦਾ, ਉਹ ਆਪਣੇ ਤਕਰੀਬਨ ਘਰੇ ਵੀ ਕੰਮ ਕਰ ਸਕਦਾ ਹੈ। ਤੇ ਜਿਹਨੂੰ ਸ਼ੌਂਕ ਹੈ, ਪੈਸੇ ਪੂਸੇ ਜ਼ਿਆਦਾ ਨੇ ਜਿਹਦੇ ਕੋਲ, ਉਹ ਜਾ ਕੇ ਦੁਕਾਨ ਤੋਂ ਵੀ ਕਰਵਾ ਸਕਦਾ। ਜਿਹਨੂੰ ਨਹੀਂ ਵੱਲ ਆਉਂਦਾ, ਉਹਦੇ ਵਿਚਾਰੇ ਨੂੰ ਕੀ ਕਹਿਣਾ। ਇਹਦੇ 'ਚ ਅੱਖਾਂ 'ਤੇ ਵੀ ਬਹੁਤ ਅਸਰ ਪੈਂਦਾ, ਐਡੀ ਗੱਲ ਨਹੀਂ ਕਿ ਅਸ- ਅੱਖਾਂ 'ਤੇ ਅਸਰ ਨਹੀਂ ਪੈਂਦਾ, ਅੱਖਾਂ 'ਤੇ ਬਹੁਤ ਜ਼ਿਆਦਾ ਪੈਂਦਾ। ਬਾਕੀ ਆਪੋ ਆਪਣੇ ਹਿਸਾਬ ਕਿਤਾਬ, ਜਿੱਦਾਂ ਹੁਣ ਆਪਾਂ ਕਰਦੇ ਹਾਂ ਕੰਮ। ਪਹਿਲੋਂ ਦੇਖੋ ਜੀ, ਮੇਰਾ ਕੰਮ ਸੀ, ਪਹਿਲੋਂ ਮੈਂ ਕੰਬਾਈਨਾਂ ਰਿਪੇਅਰ ਕਰਦਾ ਸੀ ਆਪ ਖੁਦ ਹੱਥੀਂ ਰਿਪੇਅਰ ਕਰਨੀ, ਸੈਟਿੰਗ। ਵੈਸੇ ਹੁਣ ਵੀ ਮੈਂ ਜਿੱਦਾਂ ਕੋਈ ਮੈਨੂੰ ਪੁੱਛਦਾ ਵੀ ਆਹ ਚੀਜ਼ ਕਿਵੇਂ ਆ, ਵੀ ਆਹ ਇਸ ਤਰ੍ਹਾਂ ਜਾਣੀ, ਫਿਰ ਉਹਨੂੰ ਦੱਸਣਾ ਪੈਂਦਾ ਵੀ ਆਹ ਚੀਜ਼ ਇੱਥੇ ਲਾਓ, ਆਹ ਇੱਥੇ ਲਾਓ, ਵੀ ਇੰਨੀ ਕੁ ਜਾਂਚ ਕਰਨੀ। ਉੱਦਾਂ ਮੈਂ ਜਾਂਦਾ, ਜਦੋਂ ਕੰਮ ਅੜਿਆ ਹੁੰਦਾ ਉਦੋਂ ਜਾਂਦਾ ਨਾ। ਤੇ ਕਦੇ ਇਹਨਾਂ ਨੇ ਮੈਨੂੰ ਕੰਮ ਦੇ ਛੱਡਿਆ ਬਸ ਵੈਲਡਿੰਗ ਦਾ ਹੀ, ਮੈਂ ਵੈਲਡਿੰਗ ਕਰਨਾ, ਕੰਬਾਈਨਾਂ ਕੰਮ ਕਰਨਾ ਇਹਨਾਂ ਨੇ। ਜਿਵੇਂ ਜਿਵੇਂ ਕੋਈ ਵਾਲ ਵਗੈਰਾ ਕੁਛ ਵੀ ਲਾਉਣਾ ਪਿਆ ਲਾਉਣਾ, ਉਹ ਮੈਂ ਲਾਉਣਾ, ਸਾਰਾ ਕੰਮ ਮੈਂ ਆਪ ਖੁਦ ਕਰਨਾ। ਤੇ ਬਸ ਜਿੱਦਾਂ ਹੁਣ ਕੋਈ ਕੰਮ ਅੜਿਆ, ਦੱਸਣਗੇ ਵੀ ਇੱਥੇ ਸਪੈਸਰ ਪਊਗਾ ਜਾਂ ਆਹ ਚੀਜ਼ ਇੱਥੋਂ ਅਲਾਈਨਮੈਂਟ ਇਹ ਹੁੰਦੀ ਆ, ਇੱਧਰ ਨਹੀਂ ਜਾਂਦੀ, ਉਹ ਚੀਜ਼ ਸੈੱਟ ਕਰਕੇ ਦੇਣੀ ਆ। ਬਾਕੀ ਤਕਰੀਬਨ ਆਪਣਾ ਜ਼ਿਆਦਾ ਵੈਲਡਿੰਗ ਦਾ ਹੀ ਕੰਮ ਹੈ। ਪਹਿਲਾਂ ਬਹੁਤ ਰਿਪੇਅਰਿੰਗ ਕਰਦੇ ਰਹੇ ਆਪਾਂ ਮਸ਼ੀਨ ਪਹਿਲਾਂ ਰਿਪੇਅਰ, ਕਿਉਂਕਿ ਪਹਿਲਾਂ ਵੈਲਡਿੰਗ ਘੱਟ ਕਰਦੇ, ਕੰਮ ਇੰਨਾ ਨਿਕਲਦੇ ਨਹੀਂ ਹੁੰਦਾ ਸੀ।
ਅਤੇ ਕੰਮ ਘੱਟ ਵੱਧ ਹੁੰਦਾ, ਇੱਕ ਮਸ਼ੀਨਾਂ ਹੀ ਇੱਕ ਦੋ ਹੁੰਦੀਆਂ ਸੀ ਇੱਕ ਜਦੋਂ, ਹੁਣ ਮਸ਼ੀਨਾਂ ਚਾਰ ਨੇ, ਹੁਣ ਵੈਲਡਿੰਗ ਦਾ ਕੰਮ ਜ਼ਿਆਦਾ। ਜਿੱਦਾਂ ਜੇਕਰ ਆਪਾਂ ਕੋਈ ਵੀ ਨਵੀਂ ਚੀਜ਼ ਲਿਆਵਾਂਗੇ ਨਾ, ਤੁਹਾਨੂੰ ਪਤਾ ਹੀ ਹੁੰਦਾ ਕੰਮ ਬਹੁਤ ਨਿਕਲਣਾ ਵੈਲਡਿੰਗ ਦਾ। ਇਹਦਾ ਇੰਨਾ ਨਿਕਲਿਆ ਨਾ, ਸਾਨੂੰ ਪਤਾ ਕਿੰਨਾ ਕੰਮ ਨਿਕਲਿਆ ਇਹਦਾ। ਅਤੇ ਅਜੇ ਚਾਦਰ ਵੀ ਲਾਉਣ ਲੱਗਾ ਇੱਕ ਪਾਸੇ, ਅਜੇ ਕਰ ਰੱਖੀ ਆ ਇੱਕ ਵੱਢ ਵੁੱਢ ਕੇ, ਤੇ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਚਾਦਰ ਕਿਹੜੇ ਤਰੀਕੇ ਨਾਲ ਲਾਈ ਜਾ ਸਕਦੀ, ਕਿਵੇਂ ਲੱਗਦੀ ਆ। ਇਹਦੇ ਬਾਰੇ ਪੂਰੀ ਤੁਹਾਨੂੰ ਨੌਲੇਜ ਦਿਆਂਗੇ। ਇਹਦੇ ਐਂਗਲ ਵਿੰਗੀ ਹੋਣ ਦਾ ਵੀ ਖਤਰਾ ਹੁੰਦਾ, ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਇਹ ਚਾਦਰ ਹੀ ਪੱਟਣੀ ਔਖੀ, ਚਾਦਰ ਪੱਟੀ ਕਿ ਜਿਹੜਾ ਲੱਗ ਵੀ ਗਈ। ਰਾਣਾ ਤਾਂ ਇਹ ਘੁੰਮਦਾ ਫਿਰਨਾ,
ਇੰਟਰਵਿਊ।
ਉਹਨਾਂ ਦੇ ਚੋਰੀ ਕਰਨੀ ਪੱਠਿਆਂ ਦੀ, ਕਿਹੜੀ ਗੱਲ ਘੁੰਮਦਾ ਫਿਰਦਾ ਨੇ ਇਹ ਰਾਣੇ ਨੇ।
ਕਿੰਨੇ? ਹਾਂ।
ਦੇਖ ਕਿਤੇ ਪਾਸੇ ਹੋਣ ਤਾਂ ਮੈਂ ਪੱਠੇ ਚੋਰੀ ਨਾ ਵੱਢਾਂ ਇਹਨਾਂ ਦੇ।
ਨਾ ਵੱਢ ਜਾਣ ਵੱਢ ਕੇ
ਤੇ ਪੈਣ ਦੇ ਬੜੀਆਂ ਤੇਰੇ ਉਹਨਾਂ ਤੋਂ ਬਾਅਦ ਕਿ ਦੋ ਦਿਨ ਚੋਰੀ ਨਾਲ ਜਾਂਦਾ ਰਿਹਾ।
ਕੇ ਦਿਨ
ਉਹ ਦਿਨ ਚੋਰੀ ਨਾਲ ਨਹੀਂ ਲਗਾਇਆ, ਦੋ ਦਿਨ ਵੱਢ ਕੇ ਲਗਾਇਆ ਕਿ
ਇਧਰੋਂ ਬਣ ਦੇਖ ਰਾ।
ਕੋਈ ਨਾ।
ਨਹੀਂ?
ਹਾਂ,
ਤੇ ਫਿਰ ਉਦੋਂ ਤੋਂ ਲੈ ਕੇ ਉਦੋਂ ਬਾਅਦ ਹੁਣ ਪੈਣ ਦੀ ਬੜੀਆਂ ਜਾਣ ਵੱਡੇ।
ਕੌਣ ਰਾਣਾ ਚੋਰੀ ਕਰਦਾ ਹੈ?
ਹੋਰ ਪੱਠੇ ਇੱਕ ਦੋ ਵਾਰ ਲੈ ਗਿਆ ਵੱਢ ਕੇ।
ਤੇ ਡਰ ਨੇ ਆਖਿਆ ਵੱਢ ਲਈ
ਡੈਡੀ ਤਾਂ ਦੋ ਮਰਲੇ ਲੈ ਵੀ ਦੋਵਾਂ ਦੇ ਵਿੱਚੇ ਕੰਮ ਚੱਲੀ ਜਾਗਾ, ਨਾਲ ਇਧਰ ਮਾਰੀ ਫਿਰ ਨਾਲ ਉਹਨਾਂ ਦੇ ਤੰਮਾ ਨਾ ਐਵੇਂ ਚੱਕ
ਨਾ ਥੰਮਲਾ ਦੋ ਮਤਲਬ
ਤਮ।
ਤੇ ਤਾਂ ਆ ਵੱਢ ਲਈ।
ਕੀ
ਆ ਦੋ ਦੋ ਵੱਢ ਲਈ। ਮੈਂ ਦੋ ਦੋ ਵੱਢ ਲਈ, ਮੈਂ ਕਿਹਾ ਵੱਢ ਲਾਂਗਾ ਕੱਲ ਪਰਸੋਂ ਜਾਵਾਂ,
ਪੈਸੇ ਦੂਜੇ ਕਿੰਨੇ ਦੇ ਕੇ ਜਾਣੇ ਨੇ?
ਉਹ ਦੇਵਾਂਗਾ ਤੈਨੂੰ ਮੈਂ।
ਕਦੋਂ? ਜਦੋਂ ਮੱਝਾਂ ਖਾ ਕੇ ਪੁਰਾਣੇ ਹੋ ਗਏ।
ਹਾਂ।
ਇਹ
ਉਹ।
ਉਹਦੇ ਪੈਸੇ ਦੇ ਕੇ ਸੁੱਟਣਾ।
ਛੁੱਟੋ ਨਾ, ਮੈਂ ਕਰਦਾ ਜੇਲ੍ਹ ਚ ਕੀਤੀ ਬੈਠਾ ਵੀ ਪੈਸੇ ਦੇ ਕੇ ਛੁੱਟਾਂਗਾ।
ਹਾਂ ਹਾਂ, ਪੈਸੇ ਦੇ ਕੇ।
ਛੁੱਟਾਂਗਾ ਅਗਾ ਮੈਂ ਕਿਹੜਾ ਪਾਇਆ ਦੂਜਾ ਜੱਜ ਆ, ਤੈਨੂੰ ਮੈਂ ਸਜ਼ਾ ਦਿੱਤੀ ਬੈਠਾ, ਪੈਸੇ ਦੇ ਕੇ ਤੈਨੂੰ ਛੱਡਣਾ।
ਉਹ ਬਣਾ ਜਾਣ ਦੇ।
ਅਸੀਂ ਕੱਟਾ ਖੋਲ ਲੈਣਾ, ਇਹ ਹਾਲ ਲਾ ਅਗੋ ਦੰਦੀਆਂ ਕੱਢਦਾ, ਅਗੋ ਹੱਸਦਾ ਹੀ ਇੱਥੋਂ ਆ ਜਾ, ਅੱਗੋਂ ਖੜਿਆ ਉਹਨਾਂ ਦੇ।
ਰਾਣਾ ਮੜੀ ਯਾਰ ਪਰਾ ਕਰ ਵੀਡੀਓ ਪੂਰੀ, ਵੀਡੀਓ ਪੂਰੀ ਵਧੀਆ
ਉਹ ਪਰਾਂ ਮੂੰਹ ਕਰ ਉਧਰ, ਉਹਦਾ ਮੂੰਹ ਕਰ ਉਧਰ, ਕੀ ਡਰ ਲੱਗਦਾ? ਇੱਕ ਤੇ ਤੇਰਾ ਫਾਹੇ ਫਾਹੇ ਅਸੀਂ ਪੈ ਅੱਗੋਂ ਦੰਦੀਆਂ ਕੱਢਦਾ ਇਹ। ਕੱਟਾ ਖੋਲ ਲਈ ਸਾਡਾ। ਰਾਣ ਹੱਦੀ ਰਾ
ਹੈ।
ਰਾਣ ਹੱਦੀ ਪਾਰਟੀ ਬੜੇ ਪੁੱਛੀ ਹੈ।
ਰਾਣਿਆ ਏ ਆ ਬਿੱਟੂ ਰੱਖਦੀ ਜਾਂਦੇ ਨਾ, ਵੀਡੀਓ ਨਹੀਂ ਆਂਦਾ ਕੰਮ ਕੋਲ ਪਟ
ਪੂਰਾ ਦਸ ਰੁਪਏ ਲੈ ਲਈ ਨਾਲੇ ਉਰਾ।
ਪੱਠਿਆ ਵਰਵਾਂਦਾ ਪਿਆ ਰਾ। ਹੁਣ ਲੈ ਗੱਲ ਹੈ, ਹੁਣ ਵੀਡੀਓ ਨਹੀਂ ਬਣਾਣਾ। ਬਸ ਕਰ ਬਿੱਟੂ।
ਰਾਣਾ ਅਜੇ ਰਾਣੇ ਬਹੁਤ ਦਿਨਾਂ ਬਾਅਦ ਮਿਲਿਆ ਇੱਧਰ। ਇੱਧਰ ਆ, ਮੈਂ ਦਸ ਰੁਪਏ ਕੋਈ ਨਹੀਂ ਦੇਣੇ ਹੈ।
ਦਸ ਰੁਪਏ ਨਾ ਦੇ।
ਚੱਲ ਠੀਕ ਹੈ ਫਿਰ, ਤੂੰ ਆ ਇੱਧਰ ਆ, ਇੱਧਰ ਆ, ਇੱਧਰ ਆ, ਗੱਲ ਸੁਣ, ਇੱਧਰ ਆ।
ਇਹ ਬਾਹਰ ਦਾ ਜਾਣਾ ਮੈਂ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ।
ਇੱਥੇ ਹੋ ਕੇ ਖੜੋ, ਧੁੱਪੇ ਥੋੜਾ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੇ ਇੱਥੇ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਗੇੜੇ ਕੱਢੇ ਅੱਜ?
ਪੱਠੇ ਆਇਆ ਬਾਹਰ।
ਪੱਠੇ ਵੱਢਣ ਦੇ ਵੱਲ ਆਉਂਦੇ ਕਿਵੇਂ ਇਕੱਲਾ?
ਉਹ ਵੱਲ ਕੋਈ ਰਾਣੇ ਨਾਲ ਆਇਆ ਮੈਂ।
ਉਹ ਇਹਨਾਂ ਰਾਣੇ ਕਿੱਥੇ ਹੁਣ ਉੱਥੇ ਵੱਢਣ, ਕਿਤੇ ਹੋਰ ਨਾ ਚੋਰੀ ਕੀਤੀ, ਫਿਰ ਲਿੱਤਰ ਬੜੇ ਪੈਣੇ ਜੀ ਜੇ ਐਵੇਂ ਵੱਢੇ ਤਾਂ ਸਾਡੇ ਕਿਸੇ ਦੇ।
ਨਾ ਨਾ, ਅਸੀਂ ਅਸੀਂ ਤਾਂ ਕਾ ਵੱਢਣਾ ਹੈ।
ਇੱਕ ਮਰਲਾ ਲਿਆ ਤਾਂ ਪਤਾ ਨੀ ਕਿੱਥੋਂ ਵੱਢ ਹੋ ਜਾਂਦਾ ਰਾਣਾ।
ਰਾਣੇ ਨੂੰ ਪਤਾ।
ਇੱਕ ਮਰਲੇ ਕਿੰਨੀ ਪੂਰੀ ਪੈ
ਤੇ ਖਿਲਾ ਦੇ ਨਾੜ ਦੇ ਫਿਰ, ਆਪਾਂ ਤਾਂ ਹੀ ਨਿਬੜਨਾ।
ਹੁਣ ਪਾਨਾ ਉਹਦੇ ਕੋਲ ਮੈਂ
ਇੱਕ ਚਾਬੀ ਲਿਆ ਫੜ ਕੇ ਜਾ, ਇਕੱਲੇ ਇੱਕੋ ਪਾਣਾ ਤਾਂ ਹੈਗਾ ਆਪਣੇ ਕੋਲ।
ਤੱਤਾ ਗਰਮ ਹੈ।
ਗਰਮ ਕਿਹੜੇ ਪਾਸੇਗਾ? ਫੜ ਚਾਬੀ।
ਗਾਸ ਥੱਪਾ ਮੈਂ ਗਰਮ।
ਆਪਾਂ ਮੈਂ ਤੂੰ ਦੱਸ, ਗਰਮ ਹੈ ਠੰਡਾ ਹੈ? ਕਿੱਥੇ ਗਰਮ ਹੈ ਦੱਸ, ਕਿੱਥੇ ਗੱਲ ਹੈ, ਕਿੱਥੇ ਗਰਮ ਹੈ? ਕਿੱਥੇ ਮਰਜ਼ੀ ਹੱਥ ਲਵਾ ਲੈ, ਤੈਨੂੰ ਜ਼ਿਆਦਾ ਗਰਮ ਲੱਗਦਾ।
ਆ ਕੱਲ੍ਹ ਲਾਈ ਹੈ ਜਾਂ ਪੈਣੀ ਕੋਈ ਚਾਦਰ, ਤਕਰੀਬਨ ਥੱਲੋਂ ਪੂਰੀ ਜੋੜਨੀ ਪਵੇਗੀ ਫਿਰ ਲੱਗੇਗੀ। ਜਿੱਦਾਂ ਹੁਣ ਕਿਤੇ ਕਿਤੇ ਟਾਂਕੇ ਲਾਏ ਆਪਾਂ ਜੋੜ ਕੇ, ਤੇ ਥੱਲੋਂ ਹੁਣ ਆਪਾਂ ਇਹਦੇ ਤੇ ਕੋਈ ਜੁਗਾੜ ਲਾਉਣੇ, ਲਾ ਕੇ ਤੇ ਫਿਰ ਨੱਪਦੇ ਆ ਥੱਲੇ। ਤੇ ਬਾਕੀ ਉਹ ਰਹਿ ਗਈ ਇੱਧਰ ਪੀਸ ਝਾੜ ਝੋੜਨ ਵਾਲਾ, ਤਕਰੀਬਨ ਝਾੜ ਕੇ ਫਿਰ ਇਹ ਵੀ ਲਾਉਂਦੇ। ਕਿੱਥੇ ਖੜੋ ਗਿਆ ਉਹ ਲੈ, ਤੈਨੂੰ ਗਰਮੀ ਲੱਗਦੀ ਏ? ਉਹ ਕੱਲਾ ਲੱਗਾ ਤੂੰ, ਪਰ ਉਹਨੇ ਨੋਕ ਖੜੋ ਗਿਆ। ਕੋ ਮੈਂ ਖੋਲੀ ਜਾਣਾ। ਉਹ ਕਿਹੜਾ?
ਲਾਣਾ ਆਪਣਾ ਚਾਦਰ।
ਅੱਛਾ, ਬੇਲੀ ਰਾਮ ਲਾਉਣਾ ਹੀ। ਇਧਰ ਆ ਖਲਵਾ ਏ, ਚਾਬੀਆਂ ਕਿਹੜੇ ਲੱਭਦਾ ਫੇਰ ਲੱਗਣੀ ਨੀ ਉਹਨੂੰ ਤਾਂ ਰਹਿ ਨਹੀਂ ਤੇ ਉਹ ਕਿਹੜਾ ਉਹ ਵੀ ਖੋਲਣਾ।
ਉਹ ਵੀ ਨਾਟ ਬੜੇ ਔਖੇ ਖੁੱਲਦੇ ਨੇ।
ਉਹ ਆਪਾਂ ਇਹਨੇ ਖੋਲ ਲੈਣੀ, ਉਹ ਸੀਜ਼ਨ ਬਾਅਦ ਕਿਤੇ ਖੋਲ ਲੈਂਦੇ ਨੇ।
ਮੜੀ ਬੈ ਕਰਕੇ ਐ ਪਰਾਂ ਨੂੰ ਕਰਨੀ ਥੋੜੀ ਚੱਕ ਤੇ ਇੱਥੇ ਇੱਥੇ ਡਾਊਨ ਕਰ ਮਾੜੀ ਜੀ, ਇਹ ਇੱਥੇ ਡਾਊਨ ਕਰ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਤੇ। ਆਪਣਾ ਜੀ ਅੱਜ ਦਾ ਬਲੌਗ ਆ ਜੀ, ਆਪਣੀ ਚਾਦਰ ਤਕਰੀਬਨ ਲੱਗ ਹੀ ਚੱਲੀ ਆ, ਬਸ ਥੋੜੀ ਜਿਹੀ ਮਾੜੀ ਮੋਟੀ ਕਮੀ ਰਹਿ ਗਈ, ਉਹ ਪਿੱਛੋਂ ਰਹਿ ਗਏ ਟਾਂਕੇ ਲਾਉਣ ਵਾਲੇ।
ਚੱਲ
ਇਧਰ ਸਾਰੀ ਲਾਤੀ ਆ ਤੇ ਔਗਰ ਦਾ ਕੰਮ ਹੋ ਰਿਹਾ ਕਰਕੇ। ਤੇ
ਬੈਰ
ਔਗਰ ਦੇ ਆਪਾਂ ਇਹ ਵਲ ਲਾਉਣੇ ਆ ਦੋ। ਕੱਲ ਵਾਲ ਕੋ ਨਹੀਂ ਮਿਲੇ ਹੁੰਦੇ ਤੋਂ ਐ ਕੀ ਆਂਦਾ ਏ? ਮੈਂ ਸਿੱਧੀਆਂ ਕਰ ਦੇ ਚੁੰਝਾਂ ਜਿਹੀਆਂ।
ਉਹ ਤਾਂ ਨਹੀਂ ਗਾ।
ਤੇ ਕਿਸ਼ਤੀ ਵਾਲੀ ਫੈਮਿਲੀ ਵਾਲੀ ਹਾਂ ਕੋਈ ਨਹੀਂ ਚੜਾਈ ਅਜੇ, ਇਹ ਚੜਾ ਦਿੰਦੇ ਫਿਰ ਆਪਣਾ ਪਤਾ ਲੱਗ ਜਾਣਾ ਸੀ। ਆ ਜੀ ਆਪਣਾ ਇੱਕ ਆਪਾਂ ਮਸ਼ੀਨ ਵਾਲਾ ਦਾ ਕੰਪਨੀ ਦਾ ਕਿਸੇ ਦਾ ਨਾਂ ਨਹੀਂ ਲੈਣਾ, ਉਹਨਾਂ ਨੇ ਕੰਮ ਪੁੱਠਾ ਕੀਤਾ ਜੀ, ਆਹ ਵਾਲਾ ਪੁੱਠਾ ਕੀਤਾ। ਦੇਖੋ ਜੀ, ਬੈਰਿੰਗ ਉਹਨਾਂ ਨੇ ਅੰਦਰਲੇ ਪਾਸੇ ਠੁੱਕਦਾ ਕੀਤਾ, ਅੰਦਰਲੇ ਪਾਸੋਂ ਲੰਮੀ ਸ਼ਾਫਟ ਹੈਗੀ ਆ ਤੇ ਬੈਰਿੰਗ ਅੰਦਰ ਇੰਨੀ ਮੁਸ਼ਕਲ ਆਉਂਦੀ ਆ। ਇਹਦੇ ਬਾਰੇ ਨਾਲ ਤੁਸੀਂ ਇਹ ਦੱਸਿਆ ਜੇ ਕਿ ਇਹ ਕੰਮ ਸਹੀ ਕੀਤਾ ਜਾਂ ਗਲਤ ਕੀਤਾ। ਅੰਦਰਲੇ ਪਾਸੇ ਬੈਰਿੰਗ ਠੁੱਕਦਾ ਇਹਦੇ, ਪਹਿਲਾਂ ਬੈਰਿੰਗ ਠੁੱਕੇਗਾ, ਫਿਰ ਸ਼ਾਫਟ ਨੂੰ ਸੱਟ ਲੱਗੇਗੀ, ਫਿਰ ਇਸ ਤਰੀਕੇ ਨਾਲ ਪਊਗਾ। ਆਪਾਂ ਇਹ ਜੁਗਾੜ ਪੱਟ ਕੇ ਬੈਰਿੰਗ ਬਾਹਰ ਕਰਨਾ। ਇਹ ਕੰਮ ਬਹੁਤ ਗਲਤ ਕੀਤਾ ਇਹਨਾਂ ਨੇ। ਬਾਕੀ ਆਪਾਂ ਤਕਰੀਬਨ ਕਿੰਨੀਆਂ ਮਸ਼ੀਨਾਂ ਲਿਆਈਆਂ ਲਿਆਂਦੀਆਂ ਨੇ, ਉਹਦੇ 'ਚ ਇਹ ਕੰਮ ਕਦੇ ਨਹੀਂ ਆਇਆ। ਆ ਦੇਖੋ, ਇਧਰੋਂ ਸ਼ਾਫਟ ਨੂੰ ਸੱਟ ਲੱਗਦੀ ਆ, ਫਿਰ ਉਹ ਬੈਰਿੰਗ ਠੁੱਕਦਾ ਤੇ ਫਿਰ ਤਿਆਰ ਹੁੰਦਾ ਕਿਤੇ। ਤੇ ਇਹ ਜੇਕਰ ਸੀਜ਼ਨ 'ਚ ਟੁੱਟਦਾ ਤੇ ਤੁਸੀਂ ਦੇਖੋ ਵੀ ਇਹ ਬੈਰਿੰਗ ਟਾਈਟ ਹੋਏਗਾ ਤਾਂ ਕਿਹੜੇ ਹਿਸਾਬ ਨਾਲ ਨਿਕਲੂਗਾ। ਨਾ ਇਹਨੂੰ ਕੋਈ ਸੱਟ ਲੱਗਣੀ, ਨਾ ਕੋਈ ਕੁਛ ਕਿਸੇ ਤਰ੍ਹਾਂ ਦਾ ਵੀ, ਯਾਨੀ ਕਿ ਔਖਾ ਬਹੁਤ ਨਿਕਲੂਗਾ।
ਇੱਧਰ ਅੱਛਾ, ਨੂੰ ਕਟਰ ਦਾ ਫਿਰ ਮੂੰਹ ਖੁੱਲਾ ਕਰਨਾ ਪੈਣਾ।
ਗੇੜੀ ਇੱਧਰ ਆਵੀਂ।
ਹਾਂ,
ਆਉਂਦਾ ਮੂੰਹ ਖੁੱਲਾ ਕਰਨਾ ਪੈਣਾ।
ਕਿਹੜਾ?
ਇੱਧਰ ਆ, ਇੱਥੋਂ ਉਧਰ ਨਹੀਂ ਗਿਰਨਾ ਤੇ ਬੈਲਟ ਕੋਣ ਚੜੀ।
ਇਹ ਬੈਲਟ ਆਣੀ ਨਹੀਂ ਤੇ ਕਿੰਨਾ ਬਾਨਵੇਂ ਨੰਬਰ ਹੈ?
ਬਾਨਵੇਂ।
ਇਹ ਆਣੀ ਨਹੀਂ
ਆ ਇੰਨੀ ਤੇ ਆਈ ਖੜੀ ਹੈ, ਵੇਖੀ, ਇਹ ਟਾਇਰ ਹੀ ਹੋਣੀ ਹੈ।
ਨਾ ਟੈ।
ਚੱਲ ਗੇੜੀ ਹੈਗਾ ਨੂੰ।
ਗੇੜੋ ਖਾਂ।
ਚੱਲ
ਚਲੋ।
ਚਲੋ ਚਲੋ
ਖੜ ਜਾ ਇੱਧਰ, ਬਾਈ ਗੜਾਣਾ ਤੈਨੂੰ ਮੈਂ।
ਚੱਲ ਗੇੜੇ ਦੀ ਚੱਲ।
ਚਲੋ।
ਮੈਂ ਆਇਆ ਤੇ ਕਿਵੇਂ ਆ?
ਹਾਂ,
ਖੜ ਜਾ, ਆਇਆ ਤੇ ਕਿਵੇਂ ਵੇਖਾਂ।
ਕੀ?
ਆਣੀ ਤੇ ਚਾਹੀਦੀ ਯਾਰ ਬੈਲਟ।
ਚਲ ਪਾ ਕੇ ਵੇਖਾਂ। ਚਲੋ ਚਲੋ, ਲਾਓ ਜ਼ੋਰ।
ਇੱਕ ਯਾਰ ਵਰਮਾ ਥੋੜਾ ਟਾਇਰਡ ਹੋਇਆ ਥੋੜਾ ਤਾਂ ਮੈਨੂੰ ਲੱਗਦਾ।
ਨਾ ਫੜੀ ਖੜਾ ਮੈਂ, ਵਰਮਾ ਲੈਣਾ ਹੋਇਆ ਖੜਾ।
ਹੂੰ, ਫਿਰ ਇੱਕ ਕੋਲ ਗਿੜਦੀ
ਕਿੱਥੋਂ ਗੇੜਦੇ ਪਏ ਜੇ? ਪੁਲਿਆ ਵੱਡਾ ਤੇ ਵੀ ਗੇੜੋ।
ਉਹ ਬੈਲਟ ਕੋਲ ਚੜੀ ਹੋਈ।
ਬੈਲਟ ਚੜੀ ਹੋਈ ਏ, ਕੋਈ ਇਧਰ ਕੋਲ ਚੜਾਈ ਜੇ।
ਜਾਂ ਬੈਲਟ ਚਲਾ ਲਓ ਫਿਰ ਠੀਕ ਹੈ।
ਕਹਿੰਦਾ
ਆ ਸਕਦੀ ਨਹੀਂ ਤੇਰੇ। ਹਾਂ,
ਐਡਲ ਤਾਂ ਬਣ ਜਾਣਾ, ਘਰੇ ਬਣਾ।
ਉਹ ਤਾਂ ਬਣਾ ਲਾਂਗੇ।
ਨਹੀਂ, ਮੈਂ ਆ ਸਕਦੀ ਨਹੀਂ ਬੈਲਟ, ਵੇਖਾਂ।
ਚੜਾਓ, ਰੱਖੋ ਤੇ ਫਿਰ ਪਾ ਲੱਗਣਾ। ਪਿਛਾਂ ਨੂੰ ਗੇੜੋ। ਹਾਂ,
ਇੱਕ ਮਿੰਟ, ਇੱਕ ਮਿੰਟ, ਚਲੋ।
ਚਲੋ,
ਚੱਲ
ਖੜ ਜਾ, ਖੜ ਜਾ।
ਇਹ ਫਿਰ ਪਾਣੀ ਜਲਦੀ
ਚਲੋ ਚਲੋ, ਰੁਕ ਜਾਓ।
ਚੱਲ
ਇਹ ਤਰਾਨਵੇਂ ਨੰਬਰ ਬੈਲਟ ਲਾਇਆ ਵੀ, ਤਰਾਨਵੇਂ ਨੰਬਰ।
ਯਾਰ। ਹੂੰ, ਆਇਆ ਕਿ ਸਹੀ ਖੁੱਲੀ ਆਈ ਤਾਂ ਫਿਰ
ਹੂੰ, ਨਹੀਂ ਆਉਂਦੀ।
ਖੁੱਲੇ ਆਈ ਮੋੜ ਆ ਫਿਰ ਯਾਰ।
ਸਾਢੇ ਤਰਾਨਵੇਂ, ਬਾਨਵੇਂ ਲੈ ਆਵਾਂਗੇ।
ਮਿਲ ਜਾਏਗੀ।
ਹੂੰ, ਹੋ ਜਾਣੀ ਹੈ,
ਸਾਢੇ ਬਾਨਵੇਂ ਥੋੜਾ ਹੁੰਦੀ ਹੈ। ਹੂੰ।
ਮਿਲ ਜਾਣੇ। ਸਾਢੇ ਸਤਾਈ ਦਾ ਪਾਨਾ ਜੇ ਆਉਂਦਾ ਤਾਂ ਸਾਢੇ ਬਾਨਵੇਂ ਦੀ ਬੈਲਟ ਵੀ ਆਉਂਦੀ ਨਹੀਂ। ਆਹ ਪੈ ਬੈਰਿੰਗ ਇਧਰ ਵਾ, ਤੈਨੂੰ ਦੱਸਾਂ, ਇੱਕ ਹੋਰ ਵੀ ਕਰਨਾ ਪੈਣਾ ਇਹਦਾ।
ਗਾੜੀ ਖੁੱਲੀ ਕਰਨੀ ਪਏਗੀ।
ਆਹੋ,
ਇਹਦੇ ਕਿਹੜੇ ਨਾਟ ਹੈਗੇ ਨੇ?
ਕਿ ਬੈਰਿੰਗ ਹੀ ਕ- ਕੱਢਣਾ, ਫਿਰ ਇਧਰੋਂ ਤੇ ਨਿਕਲੇ।
ਮੈਂ ਕਿਹਾ ਇਹਦੇ ਕਿਹੜੇ ਨਾਟ ਹੈਗੇ ਨੇ, ਖੁੱਲੀ ਕਰਦੀ।
ਇੰਨੀ ਕਰ ਦੇਣੇ ਟੱਕ ਲਾ ਕੇ, ਨਿਸ਼ਾਨੀ ਲਾ ਕੇ। ਠੀਕ ਹੈ। ਉਹਦਾ ਹੇਠਾਂ ਕਿੰਨਾ ਕੁ ਚਕਿੰਦਾ ਇਹ?
ਇੰਨਾ ਹੀ ਚਾਉਣਾ ਜਿੰਨਾ ਲੱਗਾ, ਇੰਨਾ ਕੁ ਚਾਹੀਦਾ ਬਸ।
ਹੂੰ, ਅਗਾਂਹ ਪਿੱਛੇ ਤੇ ਨਿੰਦਾ ਹੀ ਤੇ।
ਨਾ ਉਹ ਜਿਵੇਂ ਜੱਸੀ ਮਸ਼ੀਨ ਦਾ ਉਹ ਤਾਂ ਖਾਂਦਾ ਨਾ ਨਟਾਂ ਤੋਂ
ਹੂੰ,
ਹੁੰਦਾ ਵਾ ਪਿਛਾਂ, ਉਹ ਵੇਖ ਲੈ ਬਣੀ ਇੱਥੋਂ।
ਹਾਂ, ਨਟਾਂ ਤੋਂ
ਕਿੱਥੇ?
ਉਹ ਵੇਖ ਲੈ।
ਕਿਵੇਂ ਚੱਕਰ ਨਾ ਕਰਨਾ।
ਹੂੰ।